ਕੀ ਨਾਮ ਹੈ?
ਪ੍ਰਜਨਿਆ ਚੌਧਰੀ।
ਪ੍ਰਜਨਿਆ, ਕਿੱਥੇ ਗੇਮਸ ਹੋਈਆਂ ਸੀ ਤੇ ਕਿਸ ਗੇਮ ਦੇ ਵਿੱਚ ਤੂੰ ਪਾਰਟਿਸਿਪੇਟ ਕੀਤਾ ਸੀ?
Sir, karate.
Karate ਦੇ ਵਿੱਚ ਕਿਹੜਾ ਸਥਾਨ ਹਾਸਲ ਕੀਤਾ ਤੂੰ? ਗੋਲਡ ਮੈਡਲ ਲੈ ਕੇ ਆਇਆ?
First.
ਕਿਹਦੇ ਨਾਲ ਸੀ ਲਾਸਟ ਮੁਕਾਬਲਾ, ਜਿਹੜਾ ਤੇਰਾ ਫਾਈਨਲ ਮੁਕਾਬਲਾ ਸੀ, ਕਿਹੋ ਜਿਹਾ ਸੀ ਮੁਕਾਬਲਾ?
ਸਰ, ਬਹੁਤ ਮੁਸ਼ਕਿਲ ਸੀ, ਪਰ ਫਿਰ ਵੀ ਮੈਂ ਕੱਢ ਗਿਆ।
ਲੱਗਦਾ ਸੀ ਕਿ ਤੂੰ ਗੋਲਡ ਲੈ ਕੇ ਆਏਗਾ ਹੁਸ਼ਿਆਰਪੁਰ ਦੇ ਲਈ?
ਹਾਂਜੀ।
ਕਿਹਦਾ ਜ਼ਿਆਦਾ ਸਾਥ ਮੰਨਦੇ ਹੋ? ਪੇਰੈਂਟਸ ਦਾ ਹੁੰਦੇ ਹੁੰਦੇ ਆ, ਇਸ ਦੇ ਵਿੱਚ ਕੋਚ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਆ। ਕੋਚ ਦੀ ਗਾਈਡੈਂਸ ਕਿਹੋ ਜਿਹੀ ਸੀਗੀ?
ਸਰ, ਕੋਚ ਬਹੁਤ ਵਧੀਆ ਸੀ, ਕੋਚ ਸਹੀ ਸੀ।
ਕਿੰਨੀ ਦੇਰ ਪ੍ਰੈਕਟਿਸ ਕਰਦਾ ਸੀ ਦਿਨ ਦੇ ਵਿੱਚ?
ਸਰ, ਦੋ ਵਾਰ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਸਰ ਅਭਿਸ਼ੇਕ ਠਾਕੁਰ।
ਅਭਿਸ਼ੇਕ ਜੀ, ਕੋਚ ਹੋ?
ਹਾਂਜੀ।
ਬੱਚੇ ਦੀ ਬੱਚੇ ਕਿੰਨੀ ਦੇਰ ਪ੍ਰੈਕਟਿਸ ਕਰਦਾ ਸੀ ਜਿਹੜਾ ਬੱਚੇ ਨੂੰ ਇਸ ਗੋਲਡ ਮੈਡਲ ਤੱਕ ਪਹੁੰਚਾਇਆ ਤੁਸੀਂ?
ਸਰ, ਦੋ ਢਾਈ ਘੰਟੇ ਸਵੇਰੇ, ਦੋ ਢਾਈ ਘੰਟੇ ਸ਼ਾਮ ਨੂੰ ਪ੍ਰੈਕਟਿਸ ਹੋ ਰਹੀ ਹੈ ਸਰ, ਤੇ ਬ- ਬੱਚਾ ਬਹੁਤ ਮਿਹਨਤੀ ਹੈ ਤੇ ਬਹੁਤ ਮਿਹਨਤ ਕੀਤੀ ਇਹਨੇ, ਅੱਜ ਇਹ ਮੁਕਾਮ ਹਾਸਿਲ ਕੀਤਾ ਤੇ gold medal ਲੈ ਕੇ ਸਰ, ਮੇਰੇ ਕੋਲ ਪੱਚੀ ਤੀਹ ਬੱਚੇ ਕਰਦੇ ਪਏ ਇਸ ਟਾਈਮ ਪ੍ਰੈਕਟਿਸ, ਤੇ ਉਹਨਾਂ ਵਿੱਚੋਂ ਸਾਡੇ ਹੁਸ਼ਿਆਰਪੁਰ ਤੋਂ ਮੈਂ ਵੀ ਦੱਸਣਾ ਚਾਹੁੰਦਾ ਕਿ ਇੱਕ ਗੋਲਡ ਸਿਰਫ ਪ੍ਰਜਨਿਆ ਦਾ ਤੇ ਇੱਕ ਸਿਲਵਰ ਤੇ ਦੋ ਬ੍ਰੌਂਜ਼ ਮੈਡਲ ਆ।
ਕਿੰਨੇ ਬੱਚੇ ਤੁਹਾਡੇ ਕੋਲ ਕਰਦੇ ਆ ਇੱਥੇ? ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਆਪਣੀ ਅਕੈਡਮੀ ਚਲਾਉਂਦੇ ਹੋ, ਕਦੀ ਸਰਕਾਰ ਵੱਲੋਂ ਕੋਈ ਉਸ ਤਰ੍ਹਾਂ ਦਾ ਮਿਲਿਆ ਭਰੋਸਾ ਜਾਂ ਕੋਈ ਕੇਸ ਕਦੀ ਗਏ ਹੋ ਸਰਕਾਰਾਂ ਦੇ ਕੋਲ, ਮੰਤਰੀਆਂ ਦੇ ਕੋਲ?
ਸਰ, ਗਏ ਸੀਗੇ, ਪਰ ਅੱਜ ਤੱਕ ਕਦੀ ਕੁਝ ਨਹੀਂ ਮਿਲਿਆ ਸਰਕਾਰ ਵੱਲੋਂ, ਨਾ ਕੋਈ ਐਮਐਲਏ ਸੁਣਦਾ, ਨਾ ਕੋਈ ਸਰਕਾਰ ਸੁਣਦੀ, ਅੱਜ ਤੱਕ ਕਿਸੇ ਵੱਲੋਂ ਕੁਝ ਨਹੀਂ ਮਿਲਦਾ ਪਿਆ ਸਰ।
ਕੀ ਚਾਹੀਦਾ ਸਰਕਾਰਾਂ ਨੂੰ ਗੇਮ?
ਸਰਕਾਰ ਨੂੰ ਸਰ, ਪਲੇਅਰ ਆਪਾਂ ਕਿਹੜਾ ਨਸ਼ੇ, ਆਪਾਂ ਨਸ਼ਾ ਮੁਕਤ ਕਰਦੇ ਪਏ ਆ ਸਰ, ਤੇ ਇਹਦੇ ਕਰਕੇ ਆਪਾਂ ਕੋਈ ਗੇਮ ਦਾ ਨਸ਼ਾ ਲਾਣਾ ਚਾਹੁੰਦੇ ਬੱਚਿਆਂ ਨੂੰ ਕਿ ਗੇਮ ਦਾ ਨਸ਼ਾ ਲੱਗੇ, ਤੇ ਇਸ ਕਰਕੇ ਸਰਕਾਰ ਨੂੰ ਵੱਡੇ ਵੱਡੇ ਸਟੇਡੀਅਮਸ, ਵੱਡੇ ਨਹੀਂ ਤਾਂ ਕੁਝ ਕੋਚਿਸ ਹਾਇਰ ਕਰੇ ਜਿੱਥੇ ਆਪਣਾ ਸਟੇਡੀਅਮ ਬਣੇ, ਪ੍ਰੋਪਰ ਗੇਮ ਹੋਵੇ, ਪ੍ਰੋਪਰ ਰੂਲ ਦੱਸੇ ਜਾਣ, ਪ੍ਰੋਪਰ ਕੁਆਲਿਟੀ ਵਾਈਜ਼ ਕੋਚ ਰੱਖੇ ਜਾਣ ਸਰ।
ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਇਹ ਕਿੱਥੇ ਕੰਪੀਟੀਸ਼ਨ ਹੋਇਆ ਸੀ ਤੇ ਕਿੰਨੇ ਇਹਦੇ ਵਿੱਚ ਜੋ ਸਟੇਟ ਨੇ ਭਾਗ ਲਿਆ ਸੀ?
ਸਰ, ਇਹ ਰੋਪੜ ਹੋਇਆ ਤੇ ਰੋਪੜ ਦੇ ਵਿੱਚ ਪੂਰੇ ਤੇਈ ਦੇ ਤੇਈ ਜ਼ਿਲ੍ਹੇ ਸੀਗੇ ਸਰ ਆਇਓ,
ਜੀ।
ਮੇਰਾ ਨਾਮ ਬਿੰਦਰ ਹੈ ਜੀ।
ਬਿੰਦਰ ਜੀ, ਅੱਜ ਬੱਚਾ ਗੋਲਡ ਲੈ ਕੇ ਆਇਆ, ਕੀ ਕਹਿਣਾ ਚਾਹੁੰਦੇ ਹੋ? ਬੱਚੇ ਦੀ ਕਿੰਨੀ ਕੁ ਮਿਹਨਤ ਸੀ ਇਹਦੇ ਪਿੱਛੇ?
ਮੇਰੇ ਬੱਚੇ ਦੀ ਬਹੁਤ ਮਿਹਨਤ ਸੀ ਜੀ। ਅਸੀਂ ਕਈ ਚੀਜ਼ਾਂ ਦੇ ਪਿੱਛੋਂ ਇਹਨੂੰ ਛਡਾ ਦਈਦਾ ਹੈ ਕਿ ਤੂੰ ਬਸ ਆਹ ਕੰਮ ਨਹੀਂ ਕਰਨਾ ਜਾਂ ਤੂੰ ਇਹ ਚੀਜ਼ ਖਾਣੀ ਨਹੀਂ ਹੈ ਤਾਂ ਕਿ ਤੇਰੀ ਇਹ weight ਵਧੇ ਜਾਂ ਫਿਰ ਤੂੰ ਅ, ਠੰਡ ਲੱਗ ਜਾਊਗੀ, ਤੁਸੀਂ ਇਹ ਕੱਪੜੇ ਪੂਰੇ ਪਾ ਕੇ ਰੱਖਣੇ। ਮਤਲਬ ਕਈ ਚੀਜ਼ਾਂ 'ਚ ਅਸੀਂ ਇਹਦਾ ਸੈਕਰੀਫਾਈਸ ਕਰਵਾਈਦਾ ਆ ਕਿ ਤੈਨੂੰ ਜੇ ਥੋੜ੍ਹੀ ਜਿਹੀ ਵੀ ਪ੍ਰੋਬਲਮ ਆਈ ਤਾਂ ਤੁਸੀਂ ਬਹੁਤ ਜ਼ਿਆਦਾ ਪਿੱਛੇ ਚੱਲ ਜਾਣਾ, ਬੱਚਾ ਬਿਮਾਰ ਨਾ ਹੋ ਜਾਏ। ਕਈ ਚੀਜ਼ਾਂ ਤੋਂ ਖਾਣ ਤੋਂ ਪਰਹੇਜ਼ ਕਰੀਦਾ ਹੈ। ਉਹਦੇ ਕਰਕੇ ਇਹਨੇ ਸਾਡੇ ਨਾਲ ਪੂਰੀ ਹੈਲਪ ਕੀਤੀ ਹੈ। ਦੋ ਦੋ ਟਾਈਮ ਤੇ ਆਣ ਕੇ ਆਪਣੀ ਪ੍ਰੈਕਟਿਸ ਕਰਦਾ ਰਿਹਾ ਆਪਣੇ ਕੋਚ ਦੇ ਨਾਲ।
ਕੀ ਸੁਪਨਾ ਆ ਤੁਹਾਡਾ ਬੱਚੇ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ?
ਮੇਰਾ ਸੁਪਨਾ ਹੈ ਕਿ ਓਲੰਪਿਕ ਤੱਕ ਜਾਏ ਔਰ ਉੱਥੇ ਖੇਲੇ, ਉੱਥੋਂ ਜਿੱਤ ਕੇ ਆਵੇ। ਮੇਰਾ ਇਹ ਪੂਰਾ ਇੱਥੇ ਹੈਗਾ।
ਪਰ ਕੋਈ ਸਟੇਡੀਅਮ ਨਹੀਂ ਹੈ ਹੁਸ਼ਿਆਰਪੁਰ ਦੇ ਵਿੱਚ।
ਹਾਂ, ਸਟੇਡੀਅਮ ਅਸੀਂ ਦੇਖੋ, ਅ, ਇਸ ਚੀਜ਼ ਲਈ ਸਰਕਾਰ ਦੇ ਅੱਗੇ ਬੇਨਤੀ ਹੈ ਸਾਡੀ ਕਿ ਥੋੜ੍ਹਾ ਜਿਹਾ ਇਸ ਗੇਮ ਵੱਲ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ।
ਸਰਕਾਰ ਦੇ
ਕਾਫੀ ਵੱਡੀਆਂ ਗੇਮਾਂ ਵੱਲ ਧਿਆਨ ਦਿੰਦੇ ਆ, ਪਰ ਮੈਂ ਛੋਟੀ ਗੇਮ ਹੈ, ਛੋਟੇ ਬੱਚਿਆਂ ਲਈ ਹੈ, ਪਰ ਇਹ ਛੋਟੀ ਅਕੈਡਮੀ ਮੈਨੂੰ ਦੇਖਦੇ ਦੇਖਦੇ ਕਾਫੀ ਮਤਲਬ ਸਰ ਨੇ ਆਪਣੀ ਇੰਪਰੂਵਮੈਂਟ ਕੀਤੀ ਹੈ। ਪਰ ਫਿਰ ਵੀ ਅਸੀਂ ਕਈ ਜਗ੍ਹਾ ਦੇ ਉੱਤੇ ਨਾ ਮਤਲਬ ਉਹ ਫੀਲ ਕਰਦੇ ਹਾਂ ਕਿ ਜਦੋਂ ਦਸ ਬੱਚੇ ਖੜ੍ਹ ਜਾਂਦੇ ਤਾਂ ਅਕੈਡਮੀ ਛੋਟੀ ਪੈ ਜਾਂਦੀ ਵੀ ਅਗਰ ਕੋਈ ਵੱਡਾ ਹਾਲ ਜਾਂ ਕੁਛ ਇਹਨਾਂ ਨੂੰ ਕਰਨ ਵਾਸਤੇ ਦਿੱਤਾ ਜਾਵੇ ਤਾਂ ਕਾਫੀ ਅੱਗੇ ਬੱਚੇ ਵੱਧ ਸਕਦੇ।
ਕਿੰਨੀ ਕੁ ਲੋੜ ਹੈ ਸਰਕਾਰ ਨੂੰ ਇੱਧਰ ਧਿਆਨ ਦੇਣ ਦੀ, ਕਿਉਂਕਿ ਇੱਕ ਪਾਸੇ ਦਾ ਨਸ਼ਾ ਆਪਣੇ ਪੂਰੇ
ਹਾਂਜੀ ਹਾਂਜੀ ਵੀ ਨਸ਼ਾ ਦੇਖੋ, ਜੇਕਰ ਬੱਚੇ ਸਪੋਰਟਸ ਵਾਲੀ ਸਾਈਡ ਨੂੰ ਲੱਗ ਜਾਂਦੇ ਆ ਤੇ ਨਸ਼ੇ ਮੁਕਤ ਤਾਂ ਆਪਣੇ ਆਪ ਹੈ। ਸਾਡਾ ਖੁ- ਖੁਦ ਦਾ ਮੋਟਿਵ ਇਹ ਹੈ ਕਿ ਬੱਚੇ ਨੂੰ ਸਿਰਫ ਅਸੀਂ ਗੇਮ ਦੇ ਵਿੱਚ ਪਾ ਰੱਖੀਏ ਤਾਂ ਕਿ ਇਹਦਾ ਧਿਆਨ ਕਿਸੇ ਹੋਰ ਪਾਸੇ ਨਾ ਜਾਵੇ ਇਸੇ ਚੱਕਰ 'ਚ, ਤਾਂ ਤਾਂ ਕਿ ਉਹ ਥੋੜ੍ਹਾ ਜਿਹਾ ਅ, ਜੇ ਆਪਣੀ ਪੰਜਾਬ ਸਰਕਾਰ ਦੀ ਥੋੜ੍ਹੀ ਜਿਹੀ ਸਾਨੂੰ ਸਪੋਰਟ ਮਿਲ ਜਾਊਗੀ ਤੇ ਇਹਨਾਂ ਦੀ ਅਕੈਡਮੀ ਵੱਡੀ ਹੋਊਗੀ ਤਾਂ ਥੋੜ੍ਹਾ ਬੱਚੇ ਥੋੜ੍ਹਾ ਜ਼ਿਆਦਾ ਸਕੋਪ ਨਿਕਲ ਜਾਊਗਾ ਇਹਨਾਂ ਦਾ। ਹਾਂਜੀ।